ਅੱਜ ਸਾਡੇ ਜ਼ਿਲ੍ਹੇ ਪਠਾਨਕੋਟ ਦੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਡੀ ਇੱਕ ਹੋਣਹਾਰ ਬੇਟੀ ਅ, ਸਾਡੇ ਜ਼ਿਲ੍ਹੇ ਦਾ ਪਿੰਡ ਚੱਕੜ ਅ, ਜਿਹਦੇ ਨਾਲ ਸੰਬੰਧਿਤ ਹੈ ਸੀਮਾ, ਔਰ ਇਹ ਸੀਮਾ ਅ, ਇੱਕ ਉਹ ਅ, ਕੰਮ ਕਰਕੇ ਆਈ ਹੈ ਜਿਹਦੇ ਨਾਲ ਸਾਰੇ ਪੰਜਾਬੀਆਂ ਦਾ ਤੇ ਖਾਸ ਕਰਕੇ ਸਾਡੇ ਇਲਾਕੇ ਦਾ ਇਸ ਬੱਚੀ ਨੇ ਸਿਰ ਉੱਚਾ ਕੀਤਾ। ਸੋ ਇਸ ਬੇਟੀ ਨੇ ਜੁਜੁਤਸੂ ਜਿਹੜੀ ਗੇਮ ਹੈ, ਜੂਡੋ ਦੇ ਨਾਲ ਦੀ ਗੇਮ ਜਿਹੜੀ ਹੈ, ਅ, ਉਹਦਾ ਇਹ ਖੇਡ ਕੇ ਆਈ ਹੈ ਮੈਚ, ਔਰ ਜਿਹਦੇ ਵਿੱਚ ਸਤਾਈ ਦੇਸ਼ਾਂ ਨੇ ਜਾਰਡਨ ਦੇ ਅੰਦਰ ਅ, ਇਹ ਮੁਕਾਬਲਾ ਹੋਇਆ, ਜਿਹਦੇ ਵਿੱਚ ਸਤਾਈ ਦੇਸ਼ਾਂ ਦੇ ਅ, ਬੱਚਿਆਂ ਨੇ ਭਾਗ ਲਿਆ, ਔਰ ਉਹਦੇ ਵਿੱਚੋਂ ਸਾਡੀ ਇਹ ਬੇਟੀ ਸੀਮਾ, ਅ, ਜਿਹਨੇ ਲੰਬੀ ਪ੍ਰੈਕਟਿਸ ਕੀਤੀ, ਜਿਹਨੇ ਲੰਬੀ ਜਦੋਜਹਿਦ ਕੀਤੀ ਔਰ ਇਹ ਆਪਣਾ ਬਰਾਊਨ ਮੈਡਲ ਜਿੱਤ ਕੇ ਆਈ ਆ। ਸੋ ਸਾਡੇ ਲਈ ਇਹ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੀਆਂ ਧੀਆਂ, ਜਿਨ੍ਹਾਂ ਨੂੰ ਸਮਾਜ ਦੇ ਅੰਦਰ ਕਈ ਵਾਰ ਅਸੀਂ ਅ, ਮੁੰਡਿਆਂ ਦੇ ਮੁਕਾਬਲੇ ਦੂਜੇ ਨੰਬਰ ਤੇ ਰੱਖਦੇ ਆ, ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅ, ਕੁੜੀਆਂ ਵੀ ਅੱਜ ਪੂਰੀਆਂ ਮੱਲਾਂ ਮਾਰ ਰਹੀਆਂ ਨੇ ਆਪਣੇ ਜੀਵਨ ਦੇ ਅੰਦਰ, ਉਹ ਵੀ ਅੰਬਰਾਂ ਦੇ ਨਾਲ ਅ, ਗੱਲਾਂ ਕਰਨ ਲਈ ਉਡਾਰੀਆਂ ਮਾਰ ਰਹੀਆਂ ਨੇ। ਸੋ ਅ, ਇਸ ਬੇਟੀ ਨੂੰ ਜਿੱਥੇ ਮੁਬਾਰਕਾਂ ਨੇ, ਇਹਨਾਂ ਦੇ ਕੋਚ ਸਾਹਿਬ ਜਿਹੜੇ ਨਾਲ ਇਹਨਾਂ ਦੇ ਗਏ ਸੀਗੇ, ਇਹਨਾਂ ਦੇ ਨਾਲ ਖੜੇ ਆ ਇਸ ਵੇਲੇ, ਇਹਨਾਂ ਨੂੰ ਵੀ ਮੁਬਾਰਕਾਂ ਕਿ ਉਹਨਾਂ ਦੀ ਮਿਹਨਤ ਰੰਗ ਲਿਆਈ ਹੈ। ਇਹਨਾਂ ਦੇ ਸਾਰੇ ਪਿੰਡ ਵਾਸੀਆਂ ਨੂੰ, ਇਹਨਾਂ ਦੇ ਮਾਤਾ ਪਿਤਾ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਸੋ ਲਗਾਤਾਰ ਪੰਜਾਬ ਦੇ ਅੰਦਰ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਖੇਡਾਂ ਨੂੰ ਲੈ ਕੇ ਪੂਰੀ ਤਰ੍ਹਾਂ ਅ, ਭੰਬਾਂ ਭਾਰ ਹੋਈ ਹੈ। ਪੰਜਾਬ ਦੇ ਅੰਦਰ ਖੇਡਾਂ ਵਤਨ ਪੰਜਾਬ ਦੀਆਂ ਹੋਣ, ਅਠਾਰਾਂ ਕਰੋੜ ਰੁਪਈਆ ਪੰਜਾਬ ਦੇ ਬੱਚਿਆਂ ਨੂੰ ਖੇਡਾਂ ਵਤਨ ਪੰਜਾਬ ਦੀਆਂ 'ਚ ਸਰਕਾਰ ਨੇ ਇਨਾਮ ਵੰਡਿਆ। ਸੋ ਹੁਣ ਵੀ ਜਿਹੜੇ ਵੀ ਬੱਚੇ ਅ, ਖੇਡਾਂ ਦੇ ਅੰਦਰ ਮੱਲਾਂ ਮਾਰਦੇ ਆ, ਉਹਨਾਂ ਦੇ ਲਈ ਸਰਕਾਰ ਅ, ਵੱਡੀਆਂ ਅ, ਜਿਹੜੀਆਂ ਮੈਂ ਨਿਆਮਤਾਂ ਦੇ ਰਹੀ ਹਾਂ। ਸੋ ਮੈਂ ਮੇਰੀ ਕੋਸ਼ਿਸ਼ ਹੋਏਗੀ ਕਿ ਮੈਂ ਆਪਣੇ ਪਿਆਰੇ ਮੁੱਖ ਮੰਤਰੀ ਦੇ ਨਾਲ ਵੀ ਇਸ ਬੱਚੀ ਬਾਰੇ ਗੱਲਬਾਤ ਕਰਾਂ, ਤਾਂ ਜੋ ਇਹਨੇ ਜਿਹੜਾ ਅਗਲਾ ਅ, ਮੁਕਾਬਲਾ, ਇੰਟਰਨੈਸ਼ਨਲ ਮੁਕਾਬਲਾ ਜਿਹੜਾ ਅਗਲੇ ਦਿਨਾਂ 'ਚ ਇਹਨੇ ਖੇਡਣ ਲਈ ਜਾਣਾ, ਉਸ ਮੁਕਾਬਲੇ ਦੇ ਵਿੱਚ ਇਹਨੂੰ ਦਿੱਕਤ ਕੋਈ ਨਾ ਆਵੇ। ਤੇ ਅਸੀਂ ਇਹ ਉਮੀਦ ਵੀ ਕਰਦੇ ਹਾਂ ਕਿ ਸਾਡੀ ਇਹ ਬੱਚੀ ਜਿਹੜੀ ਅੱਜ ਸਿਲਵਰ ਮੈਡਲ ਜਿੱਤ ਕੇ ਆਈ ਹੈ, ਆਉਣ ਵਾਲੇ ਦਿਨਾਂ ਦੇ ਗੋਲਡ ਮੈਡਲ ਜਿੱਤ ਕੇ ਆਵੇ ਤੇ ਸਾਡੇ ਪਿੰਡ ਦਾ, ਚੱਕੜ ਦਾ ਔਰ ਸਾਡੇ ਇਲਾਕੇ ਦਾ, ਸਾਡੇ ਜ਼ਿਲ੍ਹੇ ਦਾ, ਪੰਜਾਬ ਦਾ ਇਹ ਨਾਂ ਰੋਸ਼ਨ ਕਰੇਗੀ। ਸੋ ਇੱਕ ਵਾਰ ਫਿਰ ਬਹੁਤ ਬਹੁਤ ਮੁਬਾਰਕਾਂ ਅ, ਇਸ ਬੇਟੀ ਨੂੰ, ਇਹਦੇ ਪਰਿਵਾਰ ਨੂੰ ਤੇ ਸਾਰੇ ਅ, ਪਠਾਨਕੋਟ ਵਾਸੀਆਂ ਨੂੰ।
बहुत अच्छा फील हो रहा है। पहले जब मैं खेल के आई थी, वहाँ पे भी बहुत अच्छा स्वागत किया था एकेडमी वालों ने और यहाँ पे भी आके बहुत अच्छा फील हो रहा है। प्राउड फील हो रहा है कि पूरे पंजाब में सिर्फ मैं एक लड़की गई थी और मेडल लेके आई हूँ।
किस गेम में मेडल है?
मेरा जुजुत्सु एशियन चैंपियनशिप में मेडल है, जो कि इसके दो हज़ार छब्बीस में एशियंस गेम भी होंगे, उसके लिए मेरा सिलेक्शन हो रखा है। उससे पहले मैं वर्ल्ड चैंपियनशिप खेलने जाऊँगी।